ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Punjabi ਰਿਸ਼ਤਿਆਂ ਦੇ ਵਿੱਚ। ਦੋਸਤੋ, ਸਾਡੇ ਕੋਲ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਆਉਂਦੇ ਰਹਿੰਦੇ ਨੇ। ਅੱਜ ਆਪਣੇ ਕੋਲ ਛੇ ਰਿਸ਼ਤੇ ਆਏ ਨੇ, ਉਹਨਾਂ ਦੇ ਵਿੱਚੋਂ ਪੰਜ ਰਿਸ਼ਤੇ ਕੁੜੀਆਂ ਦੇ ਨੇ, ਇੱਕ ਰਿਸ਼ਤਾ ਮੁੰਡੇ ਦਾ ਹੈ। ਪੰਜ ਕੁੜੀਆਂ ਦੇ ਰਿਸ਼ਤੇ ਵਿੱਚੋਂ ਇੱਕ ਰਿਸ਼ਤਾ ਘਰ ਜਵਾਈ ਬਣਾ ਕੇ ਰੱਖਣ ਵਾਸਤੇ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਵੀ ਆਪਣਾ ਲੜਕਾ ਜਾਂ ਲੜਕੀ ਦੀ ਐਡ ਪਵਾਉਣੀ ਹੈ ਤਾਂ ਪੀਲੀ ਪੱਟੀ ਦੇ ਵਿੱਚ ਨੰਬਰ ਚੱਲ ਰਿਹਾ ਹੈ, ਉਹ ਤੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ ਤੇ ਐਡ ਪਵਾ ਸਕਦੇ ਹੋ। ਆਓ ਅੱਜ ਗੱਲ ਕਰਦੇ ਹਾਂ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਪਤਾ ਫਾਜ਼ਿਲਕਾ, ਪੜ੍ਹਾਈ ਐਮ ਏ ਇੰਗਲਿਸ਼ ਨੈਣੀ। ਭੈਣ ਕੁੜੀ ਦੀ ਕੈਨੇਡਾ ਦੇ ਵਿੱਚ ਆ ਗਈ, ਭਰਾ ਕੈਨੇਡਾ ਦੇ ਵਿੱਚ ਆ। ਕੁੜੀ ਦਾ ਕੱਦ ਹੈਗਾ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਵੀਹ ਨੌ ਉੱਨੀ ਸੌ ਬਾਨਵੇਂ, ਕੰਮ ਕੈਨੇਡਾ ਆਸਟ੍ਰੇਲੀਆ ਵਿੱਚ ਪੀ ਆਰ। ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈਗਾ। ਰਿਸ਼ਤਾ ਲੱਭਦੇ ਨੇ ਕੁੜੀ ਲਈ, ਮੁੰਡੇ ਨੂੰ ਪਹਿਲ ਨੌ ਤੋਂ ਦਸ ਕਿੱਲੇ ਜ਼ਮੀਨ ਆਉਂਦੀ ਹੋਵੇ ਜੇ ਮੁੰਡਾ ਪੰਜਾਬ ਵਿੱਚ ਹੈ, ਜੇ ਪੰਜਾਬ ਵਿੱਚ ਹੈ ਤਾਂ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਹੋਵੇ ਅਤੇ ਕੈਨੇਡਾ ਜਾਣ ਦਾ ਚਾਹਵਾਨ ਹੋਵੇ। ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ। ਅਗਲੇ ਰਿਸ਼ਤੇ ਦੀ ਗੱਲ ਕਰੀਏ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਮਾਸਟਰ ਇਨ ਆਰਟਸ, ਪਰ ਭੈਣ ਹੈ ਨਹੀਂ, ਭਰਾ ਹੈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਉਮਰ ਚਾਰ ਦਸ ਉੱਨੀ ਸੌ ਚੁਰਾਨਵੇਂ, ਤੇਰਾਂ ਕਿੱਲੇ ਜ਼ਮੀਨ ਆਉਂਦੀ ਆ, ਮੁੰਡਾ ਖੇਤੀਬਾੜੀ ਕਰਦਾ ਗਾ। ਰਿਸ਼ਤਾ ਦੇਖਦੇ ਨੇ ਜੀ, ਕੁੜੀ ਗਵਰਨਮੈਂਟ ਜੋਬ 'ਤੇ ਲੱਗੀ ਹੋਵੇ ਜਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਚੰਗੇ ਪੈਕੇਜ 'ਤੇ ਲੱਗੀ ਹੋਵੇ, ਇਸ ਰਿਸ਼ਤੇ ਦੀ ਲੋੜ ਆ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ। ਜੇ ਹੋਰ ਇਸ ਦੀ ਜਾਣਕਾਰੀ ਚਾਹੀਦੀ ਹੈ ਤਾਂ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੋਸਤੋ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੋਈ ਵੀ ਰਿਸ਼ਤਾ ਮਿਸ ਨਾ ਕਰਿਓ। ਹਰ ਰਿਸ਼ਤਾ ਤੁਹਾਡੇ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਕੰਮ ਦਾ ਹੋ ਸਕਦਾ ਹੈ। ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ। ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ ਜੀ ਐਨ ਐਮ ਨਰਸਿੰਗ ਨੈਣੀ ਕੀਤੀ ਹੋਈ ਆ, ਭੈਣ ਹੈ ਨਹੀਂ, ਇੱਕ ਭਰਾ ਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਹੈਗੀ ਹੈ ਜੀ ਕੁੜੀ ਦੀ ਛੱਬੀ ਨੌ ਉੱਨੀ ਸੌ ਉਨਾਨਵੇਂ, ਕੰਮ ਨਿਊਜ਼ੀਲੈਂਡ ਨਰਸ। ਕੁੜੀ ਨੂੰ ਥੋੜ੍ਹਾ ਸਮਾਂ, ਕੁੜੀ ਨਿਊਜ਼ੀਲੈਂਡ ਦੇ ਵਿੱਚ ਨਰਸਿੰਗ ਦਾ ਕੰਮ ਕਰਦੀ ਆ। ਕੁੜੀ ਦਾ ਥੋੜ੍ਹਾ ਸਮਾਂ ਪਹਿਲਾਂ ਤਲਾਕ ਹੋਇਆ ਹੋਇਆ ਕਿਸੇ ਕਾਰਨ। ਇਹ ਕੁੜੀ ਲਈ ਰਿਸ਼ਤਾ ਦੇਖਦੇ ਨੇ ਜੀ, ਮੁੰਡਾ ਨਿਊਜ਼ੀਲੈਂਡ ਵਿੱਚ ਪੀ ਆਰ ਹੋਵੇ ਜਾਂ ਯੂ ਐਸ ਏ ਦਾ ਗਰੀਨ ਕਾਰਡ ਹੋਲਡਰ ਹੋਵੇ। ਸਿਰਫ ਕੁੜੀ ਵਾਲੇ ਦੇ ਪਰਿਵਾਰ ਨੂੰ ਜੱਟ ਸਿੱਖ ਹੀ ਸੰਪਰਕ ਕਰਨ। ਉੱਪਰ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਇਹ ਗੱਲ ਧਿਆਨ 'ਚ ਰੱਖਿਆ ਕਰੋ, ਜਿਵੇਂ ਅਸੀਂ ਕਹਿੰਦੇ ਆਂਗੇ ਉਸੇ ਤਰ੍ਹਾਂ ਹੀ ਜਿਵੇਂ ਪਰਿਵਾਰ ਨੇ ਲਿਖਿਆ ਵੀ ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਕੁੜੀ ਦਾ ਇੱਕ ਇੰਡੀਆ ਦਾ ਨੰਬਰ ਦਿੱਤਾ ਹੋਇਆ ਅਤੇ ਇੱਕ ਬਾਹਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਗੁਰਦਾਸਪੁਰ, ਪੜ੍ਹਾਈ ਬੀ ਡੀ ਐਸ, ਭੈਣ ਹੈ ਨਹੀਂ ਗੀ, ਭਰਾ ਦੋ ਨੇ ਜੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਇਕੱਤੀ ਸਾਲ, ਕੰਮ working at P V T dental clinic in Mohali. ਕੁੜੀ ਲਈ ਰਿਸ਼ਤਾ ਦੇਖਦੇ ਨੇ ਜੀ ਪਰਿਵਾਰ। ਮੁੰਡਾ ਆਸਟ੍ਰੇਲੀਆ ਜਾਂ ਕੈਨੇਡਾ ਜਾਂ ਯੂ ਐਸ ਏ 'ਚ ਪੀ ਆਰ ਹੋਵੇ, ਪੰਦਰਾਂ ਤੋਂ ਲੈ ਕੇ ਸੋਲਾਂ ਕਿੱਲੇ ਜ਼ਮੀਨ ਹੋਵੇ, ਅੰਮ੍ਰਿਤਸਰ ਅਤੇ ਗੁਰਦਾਸਪੁਰ ਵਾਲੇ ਹੀ ਸਿਰਫ ਸੰਪਰਕ ਕਰਨ। ਸਿਰਫ ਅੰਮ੍ਰਿਤਸਰ ਅਤੇ ਗੁਰਦਾਸਪੁਰ ਵਾਲੇ ਹੀ ਸੰਪਰਕ ਕਰਨ। ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਜੀ, ਸਿਰਫ WhatsApp 'ਤੇ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ, ਉਹਨਾਂ ਨੂੰ ਕਾਲ ਨਾ ਕਰਿਓ ਜੀ। ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ ਆਪਾਂ। ਨਾਮ ਕੌਰ, ਪਤਾ ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਕੁੜੀ ਦੀ ਕਨਵੈਂਟ ਐਜੂਕੇਸ਼ਨ ਕੀਤੀ ਹੋਈ ਹੈਗੀ। ਇੱਕ ਭੈਣ ਉਹ ਮੈਰਿਡ ਆ, ਇੱਕ ਭਰਾ ਉਹ ਵੀ ਮੈਰਿਡ ਆ। ਕੁੜੀ ਦਾ ਕੱਦ ਹੈਗਾ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਉਮਰ ਹੈਗੀ ਆ ਬਾਈ ਗਿਆਰਾਂ ਉੱਨੀ ਸੌ ਸਤਾਨਵੇਂ। ਕੈਨੇਡਾ ਦੇ ਵਿੱਚ ਕੁੜੀ ਪੀ ਆਰ ਆ। ਪੀ ਆਰ ਕੁੜੀ ਲਈ ਰਿਸ਼ਤਾ ਦੇਖ ਰਹੇ ਨੇ ਜੀ। ਮੁੰਡੇ ਨੂੰ ਚਾਲੀ ਕਿੱਲੇ ਜ਼ਮੀਨ ਆਉਂਦੀ ਹੋਵੇ, ਨਸ਼ਾ ਰਹਿਤ ਹੋਵੇ, ਕੈਨੇਡਾ ਦਾ ਹੋਵੇ ਇਹ ਜ਼ਰੂਰੀ ਨਹੀਂ ਗਾ। ਖੰਨਾ, ਜਗਰਾਉਂ, ਸਮਰਾਲਾ ਤੇ ਲੁਧਿਆਣਾ, ਸਿਰਫ ਇਹ ਚਾਰ ਸ਼ਹਿਰਾਂ ਵਾਲੇ ਹੀ ਸੰਪਰਕ ਕਰਨ। ਕੁੜੀ ਦੇ ਪਰਿਵਾਰ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਹੈ ਜੀ। ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ। ਪਰਿਵਾਰ ਨੂੰ ਘਰ ਜਵਾਈ ਬਣਾ ਕੇ ਰੱਖਣ ਦੀ ਰੱਖਣ ਲਈ ਮੁੰਡੇ ਦੀ ਲੋੜ ਹੈ ਜੀ। ਨਾਮ ਕੌਰ, ਕੁੜੀ ਦਾ ਜ਼ਿਲ੍ਹਾ ਹੈਗਾ ਜੀ ਬਰਨਾਲਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ। ਭੈਣ ਹੈ ਨਹੀਂ, ਭਰਾ ਹੈ ਨਹੀਂ। ਕੁੜੀ ਦਾ ਕੱਦ ਹੈਗਾ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਉੱਨੀ ਸੌ ਛਿਆਨਵੇਂ। ਕੁੜੀ ਸਾਰਾ ਘਰ ਦਾ ਕੰਮ ਜਾਣਦੀ ਆ, ਪਰ ਪਹਿਲਾਂ ਸਮਾਂ ਪਹਿਲੇ ਸਮੇਂ ਵਿੱਚ ਕੁੜੀ ਦਾ ਐਕਸੀਡੈਂਟ ਹੋਣ ਕਰਕੇ ਲੱਤ ਦੇ ਵਿੱਚ ਥੋੜ੍ਹਾ ਜਿਹਾ ਲੰਗ ਮਾਰਦੀ ਆ, ਇੰਨਾ ਕੋਈ ਖਾਸ ਪਤਾ ਨਹੀਂ ਚੱਲਦਾ। ਰਿਸ਼ਤਾ ਦੇਖਣੇ ਜੀ। ਮੁੰਡੇ ਕੋਲ ਜ਼ਮੀਨ ਚਾਹੇ ਨਾ ਹੋਵੇ, ਕੁੜੀ ਨੂੰ ਤਿੰਨ ਕਿੱਲੇ ਜ਼ਮੀਨ ਆਉਂਦੀ ਆ, ਮੁੰਡਾ ਨਸ਼ਾ ਪਤਾ ਰਹਿਤ ਹੋਵੇ ਅਤੇ ਖੇਤੀਬਾੜੀ ਦਾ ਸਾਰਾ ਕੰਮ ਜਾਣਦਾ ਹੋਵੇ। ਇਹਨਾਂ ਨੇ ਘਰ ਜਵਾਈ ਬਣਾ ਕੇ ਰੱਖਣਾ ਗਾ। ਪਰਿਵਾਰ ਨੇ ਆਪਣਾ ਨੰਬਰ ਮੈਂਸ਼ਨ ਕਰਨ ਤੋਂ ਮਨਾ ਕੀਤਾ ਹੈ। ਜੇਕਰ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ ਆਪਦਾ ਨੰਬਰ ਤੇ ਆਪਣੀ ਡਿਟੇਲ, ਤੇ ਪਰਿਵਾਰ ਆਪੇ ਆਪਣੇ ਆਪ ਤੁਹਾਡੇ ਨਾਲ ਸੰਪਰਕ ਕਰ ਲਵੇਗਾ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਸੱਤਰ ਵਾਲਾ ਨੰਬਰ ਦਿੱਤਾ ਹੈ, ਉਸ 'ਤੇ ਸੰਪਰਕ ਕਰਕੇ ਤੁਸੀਂ ਆਪਣੀ ਐਡ ਪਵਾ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਇਸ ਰਿਸ਼ਤੇ ਦੇ ਵਿੱਚੋਂ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਮਿਲ ਜਾਵੇਗਾ। ਧੰਨਵਾਦ ਜੀ।